ਦੇਣਾ ਚਾਹੁੰਦੇ ਹਾਂ? ਜੇ ਗੱਲ ਨਸ਼ੇ ਦੀ ਕੀਤੀ ਜਾਵੇ, ਬਹੁਤ ਸਾਰਾ ਯੂਥ ਆਪਣੇ ਮਾਰਗ ਤੋਂ ਭਟਕਦਾ ਜਾ ਰਿਹਾ, ਕੀ ਮੈਸੇਜ ਦੇਣਾ ਚਾਹੁੰਦੇ ਆ ਅੱਜ?
ਜੀ। ਮੈਂ ਤਾਂ ਬਸ ਦੇਖੋ ਜੀ ਇਹੀ ਕਹਿਣਾ ਚਾਹੁੰਦਾ ਕਿ ਸਾਰੇ ਨੌਜਵਾਨ ਵੀਰਾਂ ਨੂੰ ਕਿ ਜੇ ਮਤਲਬ ਕਿ ਚਲੋ ਕੋਈ ਸਾਨੂੰ ਨਸ਼ਾ ਕਰਦਾ ਨਜ਼ਰ ਵੀ ਆ ਰਿਹਾ ਤਾਂ ਸਾਨੂੰ ਉਹਦਾ ਸਾਥ ਦੇਣਾ ਚਾਹੀਦਾ, ਉਹਨੂੰ ਪੁੱਛ ਕੇ ਮਤਲਬ ਕਿ ਦਵਾਈ ਦੇਣੀ ਚਾਹੀਦੀ ਹੈ ਜਾਂ ਉਹਨੂੰ ਮਤਲਬ ਸੈਂਟਰ ਵਿੱਚ ਸਬਮਿਟ ਕਰਵਾਉਣਾ ਚਾਹੀਦਾ, ਐਡਮਿਟ ਕਰਵਾਉਣਾ ਚਾਹੀਦਾ, ਕਿਉਂਕਿ ਨਸ਼ਾ ਇੱਕ ਅਜਿਹੀ ਬਿਮਾਰੀ ਹੈ ਜੋ ਕਿ ਮਤਲਬ ਇੱਕ ਵਿਅਕਤੀ ਨੂੰ ਨਹੀਂ, ਪੂਰੇ ਪਰਿਵਾਰ ਨੂੰ ਝੱਲਣੀ ਪੈਂਦੀ ਉਸ ਚੀਜ਼ ਦੀ ਮਾਰ। ਕਿਉਂਕਿ ਅਸੀਂ ਦੇਖਿਆ ਹੈ ਕਿ ਇੱਕ ਬੰਦਾ ਘਰ ਦੇ ਵਿੱਚ ਨਸ਼ੇ ਕਰਦਾ ਆ ਤਾਂ ਉਸ ਨੂੰ ਮਤਲਬ ਕਿ ਨਹੀਂ ਨਸ਼ਾ ਮਿਲਦਾ ਤਾਂ ਚੋਰੀਆਂ ਕਰਦਾ ਹੈ, ਤਾਂ ਚੋਰੀਆਂ ਕਰਨ ਉਹ ਜੇਲ੍ਹ ਵਿੱਚ ਜਾਂਦਾ, ਸਗੋਂ ਮਗਰ ਘਰਦਿਆਂ ਨੂੰ ਵੀ ਪ੍ਰੋਬਲਮ ਆਉਂਦੀ ਆ। ਮੈਂ ਇਹ ਕਹਿਣਾ ਚਾਹੁੰਦਾ ਕਿ ਨਸ਼ਿਆਂ ਨੂੰ ਛੱਡ ਕੇ ਆਪਾਂ ਨੂੰ ਕੋਈ ਮਤਲਬ ਵਧੀਆ ਸੇਧ ਦੇਣੀ ਚਾਹੀਦੀ ਹੈ ਹਰ ਇੱਕ ਨੌਜਵਾਨ ਨੂੰ। ਜਿਵੇਂ ਕਿ ਸਾਡੇ ਪਿੰਡ ਦੇ ਵਿੱਚ ਕਬੱਡੀ ਦੀਆਂ ਟੀਮਾਂ ਬਣੀਆਂ ਹੋਈਆਂ, ਕ੍ਰਿਕਟ ਦੀਆਂ ਟੀਮਾਂ ਬਣੀਆਂ ਹੋਈਆਂ, ਤਾਂ ਬੱਚਿਆਂ ਨੂੰ ਚਾਹੀਦਾ ਹੈ ਕਿ ਅਸੀਂ ਕਿਸੇ ਨਾ ਕਿਸੇ ਐਕਟੀਵਿਟੀ ਦੇ ਵਿੱਚ ਮਤਲਬ ਕਿ ਸ਼ਾਮਿਲ ਹੋਈਏ ਤਾਂ ਜੋ ਕਿ ਅਸੀਂ ਨਸ਼ਿਆਂ ਤੋਂ ਦੂਰ ਰਹਿ ਸਕੀਏ।
ਕਿਉਂਕਿ ਨੌਜਵਾਨਾਂ ਨੂੰ ਉੱਪਰ ਲੈ ਕੇ ਜਾਣ ਦੀ ਜਿਹੜੀ ਗੱਲ ਹੈਗੀ ਆ, ਇਸ ਚੀਜ਼ ਤੋਂ ਕੱਢਣ ਦੇ ਲਈ ਇਹ ਇੱਕ ਪਿੰਡ ਦੀ ਸਮੱਸਿਆ ਨਹੀਂ ਹੈਗੀ, ਤਕਰੀਬਨ ਇਹ ਪੰਜਾਬ ਦੀ ਸਮੱਸਿਆ ਹੀ ਘੁਣ ਵਾਂਗ ਬਣਦੀ ਜਾ ਰਹੀ ਹੈ। ਨੌਜਵਾਨਾਂ ਨੂੰ ਜੇਕਰ ਉੱਪਰ ਲੈ ਕੇ ਆਉਣਾ, ਸਭ ਤੋਂ ਵੱਡਾ ਸਹਿਯੋਗ ਗ੍ਰਾਮ ਪੰਚਾਇਤ ਦਾ ਚਾਹੀਦਾ ਕਿ ਨੌਜਵਾਨਾਂ ਦੇ ਲਈ ਜਿਸ ਤਰ੍ਹਾਂ ਗ੍ਰਾਮ ਪੰਚਾਇਤ JABBOWAL ਨੇ ਕਰਕੇ ਦਿਖਾਇਆ, ਬਾਕੀ ਵੀ ਨਗਰ, ਬਾਕੀ ਵੀ ਪੰਚਾਇਤਾਂ ਵਧੀਆ ਲਾ ਮਿਸਾਲ ਗਰਾਊਂਡਾਂ, ਪਾਰਕਾਂ, ਝੂਲੇ ਲਗਾਉਣ ਤੇ ਨੌਜਵਾਨਾਂ ਦੀ ਜਿਹੜੀ ਸੋਚ ਹੈਗੀ ਆ ਇੱਕ ਦਿਨ ਜ਼ਰੂਰ ਬਦਲ ਜਾਏਗੀ। ਕਿਸ ਤਰ੍ਹਾਂ ਇਸ ਨੂੰ ਦੇਖਦੇ ਹੋ?
ਬਿਲਕੁਲ ਜੀ ਬਿਲਕੁਲ, ਜਿਵੇਂ ਤੁਸੀਂ ਦੱਸਿਆ ਕਿ ਇਕੱਲੇ ਮਤਲਬ ਕਿ ਪਿੰਡ JABBOWAL ਦੀ ਨਾ ਆਪਾਂ ਗੱਲ ਕਰੀਏ, ਪੂਰੇ ਭਾਰਤ ਦੇਸ਼ ਦੀ ਜਾਂ ਪੰਜਾਬ ਦੀ ਗੱਲ ਕਰੀਏ, ਕਿਉਂਕਿ ਮੈਂ ਦੇਖਿਆ ਕਿ ਹੁਣ ਮਤਲਬ ਕਿ ਨਸ਼ਾ ਮੇਰੇ ਹਿਸਾਬ ਨਾਲ 95% ਖਤਮ ਹੋ ਗਿਆ ਆ ਸਾਡੇ NAWANSHAHR ਜ਼ਿਲ੍ਹੇ ਦੇ ਵਿੱਚ।
ਜੀ
ਬਾਕੀ ਪੰਜਾਬ ਦੀ ਤਾਂ ਮੈਂ ਕੁਛ ਕਹਿ ਨਹੀਂ ਸਕਦਾ, ਪਰ NAWANSHAHR ਦੇ ਵਿੱਚ 95% ਨਸ਼ਾ ਜਿਹੜਾ ਖਤਮ ਹੋ ਗਿਆ। ਅਤੇ ਮਤਲਬ ਕਿ ਸਾਰਿਆਂ ਨੂੰ ਚਾਹੀਦਾ ਹੈ ਕਿ ਅਸੀਂ ਇੱਕ ਆਵਾਜ਼ ਉਠਾਈਏ ਅਤੇ ਨਸ਼ਿਆਂ ਨੂੰ ਜੜ੍ਹ ਤੋਂ ਖਤਮ ਕਰੀਏ।
ਜੀ,
ਨਸ਼ਾ ਵੇਚਣ ਵਾਲੇ ਨੂੰ ਵੀ ਸਜ਼ਾ ਹੋਵੇ ਅਤੇ ਨਸ਼ਾ ਕਰਨ ਵਾਲੇ ਨੂੰ ਵੀ ਸਜ਼ਾ ਹੋਵੇ। ਜਿਹੜਾ ਵੀ ਇਹਨਾਂ ਦੀ ਸਪੋਰਟ ਕਰਦਾ ਉਹਨੂੰ ਅਲੱਗ ਤੋਂ ਸਜ਼ਾ ਹੋਣੀ ਚਾਹੀਦੀ ਹੈ ਜੀ।
ਕਿਉਂਕਿ ਇੱਕ ਪਰਿਵਾਰ ਦੇ ਵਿੱਚੋਂ ਇੱਕ ਪੁੱਤ ਦਾ ਚਲੇ ਜਾਣਾ, ਇੱਕ ਬਾਪ ਦਾ ਚਲੇ ਜਾਣਾ, ਇੱਕ ਭੈਣ ਦੇ ਭਰਾ ਦਾ ਚਲੇ ਜਾਣਾ, ਜਿਹੜਾ ਉਹ ਦੁੱਖ ਹੈਗਾ ਆ, ਜਿਹੜਾ ਉਹ ਦਰਦ ਹੈਗਾ ਆ, ਜਿਹੜਾ ਉਹ ਪਰਿਵਾਰ ਉਠਾਉਂਦਾ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਜੀ ਜੀ। ਦੇਖੋ ਜੀ, ਕੋਈ ਵੀ ਹੈ ਜੀ, ਚਾਹੇ ਮਤਲਬ ਭਰਾ ਕਿਸੇ ਦਾ ਜਾਂਦਾ, ਕਿਸੇ ਦਾ ਪੁੱਤ ਜਾਂਦਾ, ਕਿਸੇ ਦੀ ਧੀ ਮਤਲਬ ਭੈਣ ਦਾ ਭਰਾ ਜਾਂਦਾ, ਕੁਛ ਵੀ ਲਾ ਲਈਏ, ਨਸ਼ਾ ਕਰਦਾ ਵਿਅਕਤੀ ਜਦੋਂ ਦੁਨੀਆ ਤੋਂ ਚਲੇ ਜਾਂਦਾ, ਸਾਨੂੰ ਇਹ ਸੋਚਣਾ ਚਾਹੀਦਾ ਕਿ ਉਸਨੇ ਆਪਣੀ ਜ਼ਿੰਦਗੀ ਦੇ ਵਿੱਚ ਕੀਤਾ ਕੀ ਅਤੇ ਕਮਾਇਆ ਕੀ ਆ ਅਤੇ ਨਸ਼ਾ ਕਰਕੇ ਇਸ ਦੁਨੀਆ 'ਤੇ ਛੱਡ ਕੇ ਕੀ ਗਿਆ।
ਜੀ
ਸਗੋਂ ਆਪਣੇ ਪਰਿਵਾਰ ਨੂੰ ਮੁਸ਼ਕਿਲਾਂ ਦਾ ਸਾਹਮਣਾ ਉਹਨਾਂ ਨੂੰ ਕਰਨਾ ਪੈ ਰਿਹਾ, ਕਿਉਂਕਿ ਉਹਨੇ ਨਸ਼ਾ ਕਰਕੇ ਪਤਾ ਨਹੀਂ ਕਿੰਨੇ ਥਾਵਾਂ 'ਤੇ ਕੀ ਕੁਛ ਕੀਤਾ, ਚੋਰੀਆਂ ਕੀਤੀਆਂ, ਪੈਸੇ ਦਾ ਲੈਣ ਦੇਣ।
ਜੀ, ਕਿਉਂਕਿ ਜਦੋਂ ਜਨਮ ਹੋ ਜਾਂਦਾ ਕਿਸੇ ਬੱਚੇ ਦਾ, ਉਹ ਛੋਟਾ ਹੁੰਦਾ ਤਾਂ ਨਹੀਂ ਨਸ਼ਾ ਕਰਦਾ, ਕਿਤੇ ਨਾ ਕਿਤੇ ਨੂੰ ਸੰਗਤ ਮਿਲਦੀ ਆ, ਮੁਹੱਲੇ ਦੀ ਮਿਲਦੀ ਆ, ਗੁਆਂਢੀ ਦੀ ਮਿਲਦੀ ਆ, ਪਿੰਡ ਦੀ ਮਿਲਦੀ ਆ।
ਹਾਂਜੀ। ਜੀ। ਜੀ। ਜੀ।
ਜ਼ਿੰਮੇਵਾਰ ਤਾਂ ਪਿੰਡ ਹੀ ਹੋਇਆ ਪਹਿਲਾਂ, ਕਿਉਂਕਿ ਉਹ ਤਾਂ ਬੱਚੇ ਦਾ ਜਨਮ ਹੋਇਆ, ਉਹਨੂੰ ਤਾਂ ਪਤਾ ਨਹੀਂ ਹੈ, ਉਹਨੂੰ ਰੋਕਿਆ ਜਾ ਸਕਦਾ ਸੀਗਾ।
ਜੀ ਬਿਲਕੁਲ। ਜੀ। ਜੀ।
ਇਹ ਗੁਆਂਢੀ ਦਾ ਫਰਜ਼ ਹੈ, ਇਹ ਮੁਹੱਲੇ ਦਾ ਫਰਜ਼ ਹੈ, ਇਹ ਪਿੰਡ ਦਾ ਫਰਜ਼ ਹੈ, ਇਹ ਪ੍ਰਸ਼ਾਸਨ ਦਾ ਵੀ ਫਰਜ਼ ਹੈ ਕਿ ਬੱਚਿਆਂ ਨੂੰ ਪਿਆਰ ਦੇ ਕੇ ਇਸ ਦਲਦਲ ਦੇ ਵਿੱਚੋਂ ਬਾਹਰ ਲੈ ਕੇ ਆਉਣਾ।
ਜੀ। ਜੀ।
ਕਿਉਂਕਿ ਜਿਹੜੇ ਨੌਜਵਾਨ ਹੈਗੇ ਆ ਉਹ ਜਾਣੇ ਜਾਣ ਜਾਣੇ 'ਚ ਇਹਦੇ ਵਿੱਚ ਫਸ ਜਾਂਦੇ ਆ ਕਿਸੇ ਨਾ ਕਿਸੇ ਤਰੀਕੇ ਦੇ ਨਾਲ।
ਜੀ।
ਉਹਨਾਂ ਨੂੰ ਬਾਹਰ ਕੱਢਣ ਦਾ ਕਿ ਨੌਜਵਾਨਾਂ ਨੂੰ ਵੀ ਵੱਡਾ ਹਮਲਾ ਨਹੀਂ ਮਾਰਨਾ ਚਾਹੀਦਾ, ਕੋਈ ਰੈਲੀਆਂ, ਕੋਈ ਮੈਸੇਜ ਨੌਜਵਾਨਾਂ ਨੂੰ ਅੱਗੇ ਸਾਹਮਣੇ ਫਰੰਟ ਤੇ ਆਉਣ ਦੀ ਕਿੰਨੀ ਕੁ ਲੋੜ ਆ?
ਜਿਵੇਂ ਕਿ ਮੈਂ ਪਹਿਲਾਂ ਵੀ ਦੱਸਿਆ ਸੀਗਾ ਕਿ ਨਸ਼ੇ ਨੂੰ ਇਕੱਲਾ ਵਿਅਕਤੀ ਤਾਂ ਨਹੀਂ ਖਤਮ ਕਰ ਸਕਦਾ, ਇਹਦੇ ਲਈ ਸਾਨੂੰ ਸਾਰਿਆਂ ਨੂੰ ਆਵਾਜ਼ ਬੁਲੰਦ ਕਰਨੀ ਪੈਣੀ ਹੈ ਜੀ, ਕਿਉਂਕਿ ਨਸ਼ਾ ਇੱਕ ਅਜਿਹੀ ਚੀਜ਼ ਹੈ ਜੋ ਵਿਅਕਤੀ ਕਰਨ ਲੱਗ ਪੈਂਦਾ ਜੀ, ਜਾਂ ਤਾਂ ਉਹਨੂੰ ਪਤਾ ਜਾਂ ਉਹਦੇ ਘਰਦਿਆਂ ਨੂੰ ਪਤਾ ਜੀ। ਠੀਕ ਹੈ ਜੀ। ਨਸ਼ਾ ਜਿੱਦਾਂ ਕਿ ਤੁਸੀਂ ਦੱਸਿਆ ਕਿ ਬੱਚਾ ਜੰਮਦਾ ਤਾਂ ਨਹੀਂ ਨਸ਼ਾ ਕਰਦਾ, ਇਹ ਸਭ ਤੋਂ ਪਹਿਲੀ ਗੱਲ ਇਹ ਹੈ ਕਿ ਜਦੋਂ ਬੱਚਾ ਸਾਡਾ ਘਰੋਂ ਬਾਹਰ ਨਿਕਲਦਾ ਤਾਂ ਸਾਡੇ ਮਾਂ ਪਿਓ ਨੂੰ ਚਾਹੀਦਾ ਕਿ ਬੱਚਾ ਕਰ ਕੀ ਰਿਹਾ, ਉਸ ਚੀਜ਼ ਦੀ ਨਿਗਰਾਨੀ ਰੱਖੀਏ, ਕਿਸ ਸੰਗਤ ਵਿੱਚ ਪੈ ਰਿਹਾ। ਕਿਉਂਕਿ ਕਈ ਵਾਰ ਕੀ ਹੁੰਦਾ, ਅਸੀਂ ਬਾਹਰਲੇ ਸਕੂਲ ਪਿੰਡਾਂ ਵਿੱਚ ਜਾਂ ਸ਼ਹਿਰਾਂ ਵਿੱਚ ਪੜ੍ਹਨ ਜਾਂਦੇ ਹਾਂ ਤਾਂ ਬੱਚਿਆਂ ਨੂੰ ਇਹ ਹੁੰਦਾ ਕਿ ਸਾਡੇ ਮਾਂ-ਬਾਪ ਸਾਡੇ ਮਗਰ ਨਹੀਂ ਆ, ਤਾਂ ਸਾਡੀ ਸੰਗਤ ਜਿੱਦਾਂ ਦੀ ਹੋਵੇ ਸਾਨੂੰ ਚੱਲ ਜਾਣਾ। ਪਰ ਮਾਂ-ਬਾਪ ਨੂੰ ਚਾਹੀਦਾ ਕਿ ਪਹਿਲ ਬੱਚਿਆਂ ਦੀ ਕੇਅਰ ਕੀਤੀ ਜਾਵੇ, ਚਾਹੇ ਉਹ ਬਾਹਰਲੇ ਪਿੰਡ ਵਿੱਚ ਪੜ੍ਹਨ ਜਾਂਦਾ, ਚਾਹੇ ਆਪਣੇ ਪਿੰਡ ਵਿੱਚ ਹੀ ਪੜ੍ਹਦਾ ਆ, ਕਿਉਂਕਿ ਸੰਗਤ ਅਜਿਹੀ ਚੀਜ਼ ਆ, ਸੰਗਤ ਤਾਰ ਵੀ ਦਿੰਦੀ ਆ ਅਤੇ ਸੰਗਤ ਡੋਬ ਵੀ ਦਿੰਦੀ ਆ।
ਇੱਥੇ ਇੱਕ ਲਾਸਟ ਸਵਾਲ ਹੈ, ਸਿਰਫ ਲਾਸਟ ਸਵਾਲ ਹੈ, ਕਿਉਂਕਿ ਇੱਕ ਪਰਿਵਾਰ ਦੇ ਵਿੱਚੋਂ ਜੀ ਦਾ ਚਲੇ ਜਾਣਾ, ਇੱਕ ਮੁਹੱਲੇ ਦੇ ਵਿੱਚੋਂ ਜੀ ਦਾ ਚਲੇ ਜਾਣਾ, ਇੱਕ ਪਿੰਡ ਦੇ ਵਿੱਚੋਂ ਜੀ ਦਾ ਚਲੇ ਜਾਣਾ, ਪਿੰਡ ਨੂੰ ਬਹੁਤ ਵੱਡਾ ਘਾਟਾ ਪੈ ਜਾਂਦਾ, ਮੁਹੱਲੇ ਨੂੰ ਬਹੁਤ ਵੱਡਾ ਘਾਟਾ ਪੈ ਜਾਂਦਾ, ਇੱਕ ਪਰਿਵਾਰ ਨੂੰ ਬਹੁਤ ਵੱਡਾ ਘਾਟਾ ਪੈ ਜਾਂਦਾ।
ਜੀ ਜੀ ਜੀ।
ਆਪਾਂ ਕਦੋਂ ਸਮਝਾਂਗੇ ਕਿ ਉਸ ਪਰਿਵਾਰ ਦਾ ਮੈਂਬਰ ਨਹੀਂ ਗਿਆ, ਉਹ ਤਾਂ ਸਾਡੇ ਪਿੰਡ ਦਾ ਚਲੇ ਗਿਆ।
ਚਲਾ ਗਿਆ ਜੀ।
ਮੁਹੱਲਾ ਕਿਉਂ ਨਹੀਂ ਇਹ ਗੱਲ ਸਮਝਦਾ? ਕਿਉਂਕਿ ਸਾਡੇ ਮੁਹੱਲੇ ਦਾ ਸਾਥੀ ਚਲੇ ਗਿਆ, ਜਿਹਦੇ ਨਾਲ ਅਸੀਂ ਖੇਡਦੇ ਹੋਵਾਂਗੇ, ਜਿਹਦੇ ਨਾਲ ਅਸੀਂ ਹੌਲੀ ਹੌਲੀ ਵੱਡੇ ਹੋਏ ਹੋਵਾਂਗੇ, ਜਿਹਦੇ ਨਾਲ ਅਸੀਂ ਸਾਰੇ ਤਿਉਹਾਰ ਮਨਾਏ ਹੋਣਗੇ।
ਜੀ ਜੀ।
ਸਾਨੂੰ ਇਹ ਘਾਟ ਕਿਉਂ ਨਹੀਂ ਮਹਿਸੂਸ ਹੁੰਦੀ? ਅਜੇ ਵੀ ਅਸੀਂ ਕੁੰਭਕਰਨ ਦੀ ਨੀਂਦ ਕਿਉਂ ਸੁੱਤੇ ਪਏ ਹਾਂ? ਇਹ ਗੱਲ ਕਿਉਂ ਸੋਚਦੇ ਹਾਂ ਵੀ ਫਲਾਣੇ ਦਾ ਚਲੇ ਗਿਆ, ਸਾਡੇ ਬੱਚੇ ਸਹੀ ਹੈ? ਜੇਕਰ ਆਪਣੇ ਦਿਮਾਗ ਦੇ ਅੰਦਰ ਇਹ ਚੀਜ਼ ਅਜੇ ਤੱਕ ਵੀ ਬਣੀ ਰਹੇਗੀ, ਉਹ ਦਿਨ ਦੂਰ ਨਹੀਂ ਜਿਸ ਦਿਨ ਇਹ ਬਿਮਾਰੀ ਸਾਡੇ ਘਰ ਵੀ ਆ ਵੜੇਗੀ।
ਆ ਜਾਣੀ ਜੀ।
ਕਿ ਇਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਜੀ, ਜਿਵੇਂ ਕਿ ਤੁਸੀਂ ਦੱਸਿਆ ਹੀ ਹੈ ਕਿ ਕਿਸੇ ਪਰਿਵਾਰ ਦਾ ਜੀਅ ਚਲੇ ਜਾਂਦਾ, ਆਪਾਂ ਕਹਿੰਦੇ ਹਾਂ ਕਿ ਚਲੋ ਉਹ ਨਸ਼ੇ ਕਰਦਾ ਸੀ ਚਲਾ ਗਿਆ, ਕਿਉਂਕਿ ਸਾਨੂੰ ਚਾਹੀਦਾ ਕਿ ਜੇ ਉਹ ਨਸ਼ੇ ਕਰਦਾ ਸੀ ਤਾਂ ਸਾਨੂੰ ਉਹਨੂੰ ਸਹੀ ਰਸਤੇ ਪਾਉਣਾ ਚਾਹੀਦਾ, ਚਾਹੇ ਸਾਡੇ ਘਰ ਦਾ, ਚਾਹੇ ਗੁਆਂਢੀ, ਚਾਹੇ ਸਾਡੇ ਨਗਰ ਦਾ। ਕਿਉਂਕਿ ਜਦੋਂ ਕੀ ਹੁੰਦਾ ਹੈ ਕਿ ਜਦੋਂ ਬੱਚਾ ਚਲੇ ਜਾਂਦਾ ਹੈ ਜਾਂ ਕਿਸੇ ਦਾ ਵੀ ਘਰ ਦਾ ਪਰਿਵਾਰ ਦਾ ਮੈਂਬਰ ਚਲੇ ਜਾਂਦਾ ਹੈ, ਤਾਂ ਆਪਾਂ ਇਹ ਸੋਚਦੇ ਹਾਂ ਕਿ ਸਾਡੇ ਪਰਿਵਾਰ ਦਾ ਤਾਂ ਨਹੀਂ, ਜਦੋਂ ਸਾਡੇ ਪਰਿਵਾਰ 'ਤੇ ਪੈਂਦੀ ਹੈ ਖੁਦ ਫੇਰ ਪਤਾ ਲੱਗਦਾ ਹੈ ਕਿ ਜੀ ਫਲਾਨੇ ਦਾ ਕਿੱਦਾਂ ਸੀ ਅਤੇ ਆਪਣਾ ਕਿਵੇਂ ਸੀ।
ਜੀ
ਅਤੇ ਸਗੋਂ ਸਾਨੂੰ ਪੂਰੇ ਸਾਰੇ ਪਰਿਵਾਰ ਨੂੰ, ਪੂਰੇ ਨਗਰ ਨੂੰ ਇਹੀ ਚਾਹੀਦਾ ਹੈ ਕਿ ਆਪਾਂ ਜਿਹੜਾ ਨਸ਼ਿਆਂ ਦੇ ਖਿਲਾਫ ਆਵਾਜ਼ ਬੁਲੰਦ ਕਰੀਏ, ਤਾਂ ਜੋ ਕਿ ਆਪਾਂ ਜਿਹੜਾ ਨਸ਼ਾ ਪੰਜਾਬ ਵਿੱਚੋਂ ਨਹੀਂ, ਪੂਰੇ ਭਾਰਤ ਦੇਸ਼ ਵਿੱਚੋਂ, ਪੂਰੇ ਵਰਲਡ ਵਿੱਚੋਂ ਖਤਮ ਕਰ ਸਕੀਏ।
ਜੀ ਜੀ, ਸ਼ੁਕਰੀਆ ਬਹੁਤ ਬਹੁਤ।